ਬੰਦ ਕਰਵਾਵਾਂਗੇ ਜਿਹੜੇ ਮਲਾਜਮਾਂ ਦੇ ਕੁਰਸੀਆਂ ਸੱਡ ਤੇ ਬੋਧਰਾਂ ਸੱਡਦੇ ਆ ਆ ਵੀਡੀਓ ਬਣਾਉਂਦਾ ਸਾਰੇ ਨਹੀਂ ਕੋਲਡਰ ਕੋਲਡਰ ਕੋਲ ਆ ਓਏ ਸੋਨ ਗਾਓ ਸਰ ਵੀ ਗੈਨ ਸਟਾਪ ਕਰੋ ਇਹ ਤਾਂ ਇੰਜੋਏ ਕਰਨ ਉਹਨੇ ਨਾ ਪਕੰਦ ਪਾਉਣੇ ਇੱਥੇ ਚਲ ਜਓ ਸਾਰੇ ਮਲਾਜਮ ਜਾਓ ਗੁੰਡਾ ਕਰਤੀ ਹੋ ਰਹੀ ਹੈ ਇੱਥੇ 10 ਵਜੇ ਪ੍ਰੋਗਰਾਮ ਓਵਰ ਆ ਚਲੋ ਜੀ ਸਾਰੇ ਆਪਣੇ ਘਰੀ ਕਰਨ ਉਧਰ ਦੇ ਲਿਆ 10:00 ਯਾਰ ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ ਜਾਓ ਇਹਨਾਂ ਨੂੰ ਲੈ ਕੇ ਆਜਾ ਬੰਦ ਕਰਾਵਾਂਗੇ ਜਿਹੜੇ ਮਲਾਜਮਾਂ ਦੇ ਕੁਰਸੀਆਂ ਸਾਈਡ ਤੇ ਬੋਦਲਾਂ ਸੱਡਦੇ ਆ આ વિડિયો બનાવના સારેની કુલડર કુલડર કુલ આ ઓય 09 સર વી ગોઈંગ ટુ સ્ટાર્ટ તમે એન્જોય કરો ને પકંદ પાવને ઇથે ચાલ જો સારે મગન જાઓ બંડા કરતી હોરી હે ઇથે 10 ਵਜੇ ਪ੍ਰੋਗਰਾਮ ਓਵਰ ਆ ਚਲੋ ਇਹ ਸਾਰੇ ਆਪਣੇ ਘਰਾਂ ਨੂੰ ਉਧਰ ਦੇ ਲਿਆ 10000 ਇਹ ਥੋੜੀ ਯਾਰ ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ ਲੈ ਆਓ ਇਹਨਾਂ ਨੂੰ ਲੈ ਕੇ ਆਜਾ ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸਾਈਡ ਤੇ ਬੋਧਰਾ ਸਾਈਡ ਤੇ ਆ ਆ ਵੀਡੀਓ ਬਣਾਉਂਦਾ ਸਾਰੇ ਨਹੀਂ ਕੋਲਡ ਅਪ ਕੋਲਡ ਅਪ ਕੋਲਡ

ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ ਲੈ ਆਓ ਇਹਨਾਂ ਨੂੰ ਲੈ ਕੇ ਆਜਾ ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਜੇ ਦੇ ਬੋਧਰਾਂ ਸੱਜੇ ਦੇ ਆ ਵੀਡੀਓ ਬਣਾਉਂਦਾ ਸਾਰੇ ਨਹੀਂ ਕੋਲਡ ਅਪ ਕੋਲਡ ਅਪ ਆਹ ਓਏ 09 ਉਹ ਰੁਕ ਗਿਆ ਸ਼ਾਬਾਸ਼ ਕਿ ਭਾਈ ਤੁਸੀਂ ਇੰਜੋਏ ਕਰ ਰਹੇ ਹੋ ਨਾ ਕੰਦ ਪਾਉਣੇ ਇੱਥੇ ਚਲ ਜਓ ਸਾਰੇ ਮੈਦਾਨ ਚ ਜਾ ਬੰਦਾ ਕਰਦੀ ਹੋ ਰਹੀ ਹੈ ਇੱਥੇ 10 ਵੱਜ ਗਏ ਪ੍ਰੋਗਰਾਮ ਓਵਰ ਆ ਚਲੋ ਜੀ ਸਾਰੇ ਆਪਣੇ ਘਰੇ ਕਰਨ ਉਧਰ ਦੇ ਲਿਆ 10000 ਯਾਰ ਇਹ ਥੋੜੀ ਯਾਰ ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ Rauh-rauh dulu lah, kiam.